ਸਾਰੇ ਜਿੰਨੇ ਵੀ ਜਿਹੜੇ ਹੁਣ ਸੋ ਕਾਲਡ ਪੰਥਕ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਜੀ ਬੜੀ ਪੰਥ ਦੀ ਕਰਦੇ ਹਾਂ, ਅਸੀਂ bandi singh ਛਡਾਉਣੇ ਆ, ਲਗਭਗ ਇਹਨਾਂ ਸਾਰਿਆਂ ਵੀਰਾਂ ਦੇ ਉਹਨਾਂ ਦੀ ਸਰਕਾਰ ਵੇਲੇ ਦੇ ਪਰਚੇ ਹੈਗੇ ਆ। ਅੱਜ ਉਹ ਦਿਨ ਸਾਨੂੰ ਨਸੀਬ ਹੋ ਗਿਆ ਵੀ ਸਾਡਾ ਛੋਟਾ ਵੀਰ ਗੁਰਪ੍ਰੀਤ ਸਾਡੇ ਵਿੱਚ ਆ ਤੇ ਹੁਣ ਮੈਨੂੰ ਲੱਗਦਾ ਕਿ ਇਹ ਆਪਣਾ ਜਿਹੜਾ ਵੀ ਦੁਨਿਆਵੀ ਕਿਰਤ ਕਾਰੋਬਾਰ, ਔਰ ਮੈਂ ਅੱਜ ਹੀ ਤੁਹਾਨੂੰ ਸੁਨੇਹਾ ਦੇ ਦਿਆਂ, ਇਹ ਪੰਥ ਦੀ ਅਮਾਨਤ ਹੈਗੇ ਨੇ ਸਾਰੇ ਸਿੰਘ। ਇਹਨਾਂ ਨੇ ਪੰਥ ਵਾਸਤੇ ਕੀਤਾ, ਇਹਨਾਂ ਨੇ ਗੁਰੂ ਗ੍ਰੰਥ ਵਾਸਤੇ ਕੀਤਾ। ਇਹ ਸਹੀ ਸਲਾਮਤ ਖੜੇ ਨੇ, ਇਹਨਾਂ ਦੇ ਨੰਬਰ ਵੀ ਤੁਹਾਡੇ ਕੋਲ ਆ ਜਾਣੇ, ਇਹਨਾਂ ਨਾਲ ਸਿੱਧਾ ਕੰਟੈਕਟ ਕਰੋ। ਇਹਨਾਂ ਦੇ ਕਾਰੋਬਾਰ ਚਲਾਉਣੇ ਤੇ ਉਹ ਸਕਸੈਸ ਕਰਨੇ ਸੰਗਤ ਦਾ ਸਾਡਾ ਫਰਜ਼ ਬਣਦਾ।
ਇਹ ਤਿੰਨ ਯੋਧੇ ਖੜੇ ਆ ਜੀ, ਇਹ ਨਾਲ ਅਮਨਦੀਪ ਸਿੰਘ ਅਮਨਾ ਤੇ ਗੁਰਪ੍ਰੀਤ ਸਿੰਘ ਗੋਪੀ, ਇਹ ਵੀ ਜੇਲ੍ਹ ਚੋਂ ਗਏ ਆ ਕਾਫੀ ਸਮੇਂ ਬਾਅਦ, ਬੜੇ ਇਹਨਾਂ ਨੇ ਵੀ ਬੜੇ ਦੋਖੀ ਸੋਧੇ ਆ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਸੈਂਟਰਲ ਜੇਲ੍ਹ ਫਰੀਦਕੋਟ ਦੇ ਬਾਹਰਲੇ ਪਾਸੇ ਤੇ ਜਿਹੜਾ ਇਹ ਤੁਸੀਂ ਸਵਾਗਤ ਦੇਖ ਰਹੇ ਹੋ, ਕਬੱਡੀ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਕਰਨ ਵਾਲੀ ਔਰਤ ਨੂੰ ਸੋਧਾ ਲਾਉਣ ਵਾਲੇ ਭਾਈ ਗੁਰਪ੍ਰੀਤ ਸਿੰਘ ਜਾਗੋਵਾਲ, ਜੋ ਕਿ ਸੱਤ ਸਾਲ ਬਾਅਦ ਅੱਜ ਜੇਲ੍ਹ ਦੇ ਵਿੱਚੋਂ ਰਿਹਾ ਹੋ ਰਹੇ ਨੇ, ਪੱਕੀ ਜ਼ਮਾਨਤ ਮਿਲੀ ਹੈ। ਅੱਜ ਵੀਰ ਗੁਰਪ੍ਰੀਤ ਸਿੰਘ ਜੀ ਹੁਣਾਂ ਦਾ ਸਤਿਕਾਰ ਕਰਨ ਵਾਸਤੇ, ਉਹਨਾਂ ਨੂੰ ਜੀ ਆਇਆਂ ਨੂੰ ਕਹਿਣ ਵਾਸਤੇ, ਜਿਨ੍ਹਾਂ ਨੇ ਲੰਮੇ ਲੰਮਾ ਸਮਾਂ ਜੇਲ੍ਹ ਕੱਟ ਕੇ ਜੋ ਕਿ ਕੌਮ ਦਾ ਦਰਦ ਰੱਖਣ ਵਾਸਤੇ, ਗੁਰੂ ਸਾਹਿਬ ਦੀ ਬੇਅਦਬੀਆਂ ਦਾ ਬਦਲਾ ਲੈਣ ਵਾਸਤੇ ਆਪਣੀ ਜਿੰਦ ਜਾਨ ਲਾਈ ਹੈ, ਕੌਮ ਦੇ ਲੇਖੇ ਇਹ ਜ਼ਿੰਦਗੀ ਨੂੰ ਲਾਇਆ ਹੈ। ਅੱਜ ਉਹਨਾਂ ਦਾ ਬਹੁਤ ਸਤਿਕਾਰ ਹੋ ਰਿਹਾ ਵਾ ਤੇ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੇ ਜਿਹੜੇ ਵੀਰਾਂ ਨੇ ਬਹੁਤ ਸਾਥ ਦੇ ਕੇ ਵੀਰ ਦੀ ਪੱਕੀ ਜ਼ਮਾਨਤ ਕਰਾਉਣ ਲਈ ਸੰਘਰਸ਼ ਕੀਤਾ, ਮੰਝਪੁਰ ਸਾਹਿਬ ਵਕੀਲ ਭਾਈ ਸੁਖਜੀਤ ਸਿੰਘ ਖੋਸੇ ਤੇ ਹੋਰ ਵੀਰਾਂ ਨੇ, ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ। ਆ ਜਿਹੜਾ ਸਵਾਗਤ ਤੁਸੀਂ ਦੇਖ ਰਹੇ ਆ ਅੱਜ ਸਪੈਸ਼ਲ ਤੌਰ ਤੇ ਵੀਰ ਦਾ ਹੋ ਰਿਹਾ ਹੈ। ਤੇ ਨਾਲ ਇੱਥੇ ਇੱਕ ਹੋਰ ਜ਼ਰੂਰੀ ਬੇਨਤੀ ਹੈ ਕਿ ਜੇਲ੍ਹ 'ਚ ਆਉਣ ਤੋਂ ਬਾਅਦ ਹੁਣ ਵੀਰ ਨੇ ਜੋ ਕਾਰੋਬਾਰ ਸ਼ੁਰੂ ਕਰਨਾ, ਉਹਦੇ ਲਈ ਆਪਾਂ ਰਲ ਮਿਲ ਕੇ ਸਾਥ ਦਈਏ, ਕਿਉਂਕਿ ਆਰਥਿਕ ਤੌਰ ਤੇ ਵੀਰ ਦਾ ਪਰਿਵਾਰ ਕਾਫੀ ਡਾਊਨ ਹੈ। ਵੀਰ ਹੀ ਸੀ ਜੋ ਕਾਰੋਬਾਰ ਕਰਨ ਵਾਲਾ ਜਾਂ ਕੋਈ ਕਿਰਤ ਕਮਾਈ ਕਰਨ ਵਾਲਾ। ਰਲ ਮਿਲ ਕੇ ਆਪਾਂ ਸਾਥ ਦਈਏ ਤਾਂ ਜੋ ਰਲ ਮਿਲ ਕੇ ਵੀਰ ਆਪਣਾ ਅੱਗੇ ਤੋਂ ਕਾਰੋਬਾਰ ਸ਼ੁਰੂ ਕਰਕੇ ਆਪਣਾ ਪਰਿਵਾਰ ਪਾਲ ਸਕੇ, ਮਿਹਨਤ ਕਰ ਸਕੇ। ਤੇ ਇਹ ਵੀਡੀਓ ਦੇ ਵਿੱਚ ਕਾਫੀ ਵਿਚਾਰ ਨੇ ਜਿਹੜੇ ਸੁਣਨ ਵਾਲੇ, ਵੱਧ ਤੋਂ ਵੱਧ ਸ਼ੇਅਰ ਕਰਿਓ।
ਧੰਨਵਾਦ ਸਾਰੇ ਵੀਰਾਂ ਦਾ, ਭਾਈ ਸੁਖਜੀਤ ਸਿੰਘ ਖੋਸਾ ਜੀ ਹੋਰਾਂ ਦਾ ਤੇ ਭਾਈ ਜਸਪਾਲ ਸਿੰਘ ਮੰਝਪੁਰ ਤੇ ਸਾਰੇ ਆਏ ਹੋਏ ਭਰਾਵਾਂ ਦਾ, ਦੂਰ ਨੇੜੇ ਤੋਂ ਜਿਹੜੇ ਆਏ ਨੇ।
ਇਹ ਤਿੰਨ ਯੋਧੇ ਖੜੇ ਆ ਜੀ, ਇਹ ਨਾਲ ਅਮਨਦੀਪ ਸਿੰਘ ਅਮਨਾ ਤੇ ਗੁਰਪ੍ਰੀਤ ਸਿੰਘ ਗੋਪੀ, ਇਹ ਵੀ ਜੇਲ੍ਹ ਚੋਂ ਗਏ ਆ ਕਾਫੀ ਸਮੇਂ ਬਾਅਦ। ਬੜੇ ਇਹਨਾਂ ਨੇ ਵੀ ਬੜੇ ਦੋਖੀ ਸੋਧੇ ਆ, ਇਹਨਾਂ ਦੇ ਵੀ ਕੇਸ ਸੀਗੇ।
ਇਹਨਾਂ ਦਾ ਵੀ ਬੜਾ ਯੋਗਦਾਨ ਆ ਕੌਮ ਦੇ ਵਿੱਚ, ਬਹੁਤ ਸਤਿਕਾਰਤ ਨੇ ਦੋਨੇ ਵੀਰ
ਜੀ।
ਇਹ ਤਿੰਨ ਤਿੰਨ ਸਿੰਘ ਆ ਖੜੇ
ਜੀ।
ਇਹ ਗੁਰਪ੍ਰੀਤ ਸਿੰਘ ਗੋਪੀ, ਅਮਨਦੀਪ ਸਿੰਘ ਅਮਨਾ, ਇਹਨਾਂ ਦੇ ਉੱਤੇ ਵੀ ਕੇਸ ਸੀਗੇ। ਇੱਕ ਬਾਬਾ ਲੱਖਾ ਸੀ ਜਿਹੜਾ ਕਹਿੰਦਾ ਸੀ ਰਾਜਸਥਾਨ 'ਚ
ਜੀ
ਵੀ ਮੈਂ ਗੁਰੂ ਨਾਨਕ ਹਾਂ।
ਮੈਂ ਗੁਰੂ ਨਾਨਕ ਦਾ ਅਵਤਾਰ ਆ। ਸੋ ਉਹਦਾ ਦਾ ਕਤਲ ਕੇਸ ਵੀ ਇਹਨਾਂ ਦੇ ਚੱਲਿਆ ਸੀ, ਨਾਲ ਭਾਈ ਜਸਵੰਤ ਸਿੰਘ ਕਾਲਾ ਜੇਲ੍ਹ 'ਚ ਹੀ ਆ ਜੀ, ਉਹਨਾਂ ਦੀ ਵੀ ਜ਼ਮਾਨਤ ਥੋੜੇ ਚਿਰ ਤੱਕ ਆਜੂ।
ਜੀ।
ਇੱਕ ਜਿਹੜਾ ਬੁਰਜ ਜਵਾਹਰ ਸਿੰਘ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦਾ ਸਰੂਪ ਨੂੰ ਚੋਰੀ ਕਰਕੇ ਤੇ ਉਹ ਬੰਦੇ ਨੇ ਰੱਖੀ ਗੁਰਦੇਵ ਇੰਸਾ, ਉਹ ਮਰਡਰ ਕੇਸ ਦੇ ਵਿੱਚ ਇਹਨਾਂ ਨੂੰ ਉਮਰ ਕੈਦ ਹੋਈ ਸੀ ਤਿੰਨ ਸਿੰਘਾਂ ਨੂੰ, ਇਹਨਾਂ ਦੋਵਾਂ ਨੂੰ ਤੇ ਜਸਵੰਤ ਸਿੰਘ ਨੂੰ, ਤੇ ਉਹਦੇ ਚ ਇਹਨਾਂ ਦੀ ਬੇਲ ਹੋ ਗਈ ਹੈ।
ਜੀ।
ਹੋਰ ਵੀ ਦੋ ਕੇਸ ਇਹਨਾਂ ਦੇ ਇਸੇ ਤਰ੍ਹਾਂ ਜਿਹੜੇ ਪੰਥ ਦੋਖੀਆਂ ਨੂੰ ਸੋਧਣ ਦੇ ਕਤਲ ਦੇ ਸੀਗੇ, ਉਹਨਾਂ ਸਾਰਿਆਂ ਉਹ ਬਰੀ ਹੋਏ। ਇੱਕ ਕੇਸ 'ਚ ਇਹਨਾਂ ਨੂੰ ਜਿਹੜੀ ਉਮਰ ਕੈਦ ਹੋਈ, ਜਿਵੇਂ ਗੁਰਪ੍ਰੀਤ ਸਿੰਘ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਹੈ, ਉਸੇ ਤਰ੍ਹਾਂ ਇਹਨਾਂ ਨੂੰ ਵੀ ਜ਼ਮਾਨਤ ਮਿਲੀ ਸਤਿਗੁਰ ਦੀ ਬਖਸ਼ਿਸ਼ ਦੇ ਨਾਲ। ਸੋ ਸਾਨੂੰ ਮਾਣ ਆ ਇਹ ਸਾਰੇ, ਅਸੀਂ ਇਹਨਾਂ ਦੀ ਸੰਗਤ ਕਰ ਰਹੇ ਹਾਂ ਸਾਰੇ ਤਾਂ ਧੰਨਵਾਦ ਆ ਜਿਹੜੇ ਆ ਕੇ ਬਾਗ ਸਾਰਿਆਂ ਦੇ ਵੀ ਅਸੀਂ ਇਹਨਾਂ ਦੇ ਦਰਸ਼ਨ ਕਰ ਰਹੇ ਹਾਂ ਤੇ ਵਧੀਆ ਗੱਲ ਆ ਵੀ ਸਾਰੇ ਅੱਜ ਨੌਜਵਾਨ ਜਿਹੜੇ ਇਕੱਠੇ ਹੋਏ ਆ।
ਧੰਨਵਾਦ।
ਸਮੁੱਚੀ ਸੰਗਤ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਸ਼ਾਰਟ ਨੋਟਿਸ ਦੇ ਉੱਤੇ ਵੀਰ ਗੁਰਪ੍ਰੀਤ ਸਿੰਘ ਜਾਗੋਵਾਲ ਨੂੰ ਜੀ ਆਇਆਂ ਕਹਿਣ ਵਾਸਤੇ ਆਪਦਾ ਕੀਮਤੀ ਸਮਾਂ ਕੱਢ ਕੇ ਇਹਨਾਂ ਵੀਰਾਂ ਨੂੰ ਜੀ ਆਇਆਂ ਕਿਹਾ।
ਜੀ
ਜਿੱਥੇ ਉੱਥੇ ਸਾਨੂੰ ਦੋ ਯੋਧਿਆਂ ਦੇ ਹੋਰ ਵੀ ਦਰਸ਼ਨ ਹੋਏ ਆ, ਅਮਨ ਦੀਪ ਸਿੰਘ ਅਮਨਾ ਤੇ ਗੁਰਪ੍ਰੀਤ ਸਿੰਘ ਗੋਪੀ। ਮੈਂ ਅਕਸਰ ਇਹ ਗੱਲ ਬਾਹਰ ਪ੍ਰੋਗਰਾਮਾਂ ਤੇ ਜਿੱਥੇ ਵੀ ਜਾਂਦਾ ਸੀ ਕਿ ਇਹ ਕੀ ਆ, ਇਹ ਸਾਰੇ ਜਿੰਨੇ ਵੀ ਜਿਹੜੇ ਹੁਣ ਸੋ ਕਾਲਡ ਪੰਥਕ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਜੀ ਬੜੀ ਪੰਥ ਦੀ ਕਰਦੇ ਆ, ਅਸੀਂ bandi singh ਛਡਾਉਣੇ ਆ, ਲਗਭਗ ਇਹਨਾਂ ਸਾਰਿਆਂ ਵੀਰਾਂ ਦੇ ਉਹਨਾਂ ਦੀ ਸਰਕਾਰ ਵੇਲੇ ਦੇ ਪਰਚੇ ਹੈਗੇ ਆ ਔਰ ਇਹਨਾਂ ਨੇ ਢਾਏ ਵੀ ਟੀਸੀ ਦੇ ਬੇਰ ਹੈਗੇ ਅਮਨ ਅਮਨ ਅਮਨੇ ਵੀਰ ਹੋਣਾ ਨੇ ਜਾਂ ਗੁਰਪ੍ਰੀਤ ਹੋਣਾ ਨੇ। ਉਹ ਇੱਕ ਵੱਖਰੀ ਗੱਲ ਆ ਕਿ ਸੋਸ਼ਲ ਮੀਡੀਆ ਤੇ ਬਹੁਤਾ ਨਹੀਂ ਆਉਂਦੇ। ਜਿੱਦਣ ਇਹਨਾਂ ਦੀ ਰਿਹਾਈ ਹੋਈ ਉਦਣ ਵੀ ਗੁੰਮਨਾਮ ਜੀ ਗੱਲ ਰਹਿ ਗਈ, ਬਹੁਤਾ ਪਤਾ ਨਹੀਂ ਚੱਲ ਸਕਿਆ। ਪਰੰਤੂ ਮੈਂ
ਪੰਥ ਚੰਗੀ ਤਰ੍ਹਾਂ ਵੇਖ ਲਵੇ ਇਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੇ ਜੇਲਾਂ ਕੱਟ ਕੱਟ ਕੇ ਵੀ ਹੈਰਾਨ ਕੀਤੀ ਆ ਸਾਰੀ ਗੱਲ।
ਪਰੰਤੂ ਮੈਂ ਅੱਜ ਸਮੁੱਚੇ ਪ੍ਰਚਾਰਕ ਵੀਰਾਂ ਦਾ, ਹਰਪ੍ਰੀਤ ਸਿੰਘ ਮਖੂ ਦਾ, ਹਰਪਾਲ ਸਿੰਘ ਮਖੂ ਦਾ, ਆਪਣੇ ਪ੍ਰਗਟ ਸਿੰਘ ਮੁੱਦਕੀ ਦਾ, ਕੁਲਵਿੰਦਰ ਸਿੰਘ ਬਠਿੰਡਾ ਦਾ, ਕਿਸਾਨ ਜਥੇਬੰਦੀਆਂ ਵੀਰ ਮੈਨੂੰ ਥੋੜਾ ਨਾਮ ਭੁੱਲ ਗਿਆ ਸ਼ਰਨਜੀਤ ਸਿੰਘ ਹੁਣੀ, ਸਾਡੇ ਸਤਿਕਾਰਯੋਗ ਐਡਵੋਕੇਟ ਮੰਝਪੁਰ ਸਾਹਿਬ ਜਿਨ੍ਹਾਂ ਨੇ ਬੜੀ ਹੀ ਸ਼ਿੱਦਤ ਦੇ ਨਾਲ, ਕਿਉਂਕਿ ਮਿਹਣੇ ਵੀ ਬੜੇ ਸੁਣਦੇ ਨੇ, ਬਹੁਤ ਮਿਹਣੇ ਸੁਣਨੇ ਪੈਂਦੇ ਨੇ, ਪਰੰਤੂ ਫਿਰ ਵੀ ਇਹਨਾਂ ਨੇ ਸ਼ਿੱਦਤ ਦੇ ਨਾਲ ਲੜਾਈ ਲੜ ਕੇ ਅੱਜ ਉਹ ਦਿਨ ਸਾਨੂੰ ਨਸੀਬ ਹੋ ਗਿਆ ਵੀ ਸਾਡਾ ਛੋਟਾ ਵੀਰ ਗੁਰਪ੍ਰੀਤ ਸਾਡੇ ਵਿੱਚ ਆ।
ਜੀ ਬਿਲਕੁਲ ਜੀ, ਜੀ।
ਤੇ ਹੁਣ ਮੈਨੂੰ ਲੱਗਦਾ ਕਿ ਇਹ ਆਪਣਾ ਜਿਹੜਾ ਵੀ ਦੁਨਿਆਵੀ ਕਿਰਤ ਕਾਰੋਬਾਰ, ਔਰ ਮੈਂ ਅੱਜ ਹੀ ਤੁਹਾਨੂੰ ਸੁਨੇਹਾ ਦੇ ਦਿਆਂ ਇਹ ਪੰਥ ਦੀ ਅਮਾਨਤ ਹੈਗੇ ਨੇ ਸਾਰੇ ਸਿੰਘ।
ਕੌਮ ਦੇ ਹੀਰੇ ਨੇ।
ਇਹਨਾਂ ਨੇ ਪੰਥ ਵਾਸਤੇ ਕੀਤਾ, ਇਹਨਾਂ ਨੇ ਗੁਰੂ ਗ੍ਰੰਥ ਵਾਸਤੇ ਕੀਤਾ।
ਇਸ ਵਾਸਤੇ ਕੀਤਾ।
ਇਹ ਸਹੀ ਸਲਾਮਤ ਖੜੇ ਨੇ, ਇਹਨਾਂ ਦੇ ਨੰਬਰ ਵੀ ਤੁਹਾਡੇ ਕੋਲ ਆ ਜਾਣੇ, ਇਹਨਾਂ ਨਾਲ ਸਿੱਧਾ ਕੰਟੈਕਟ ਕਰੋ। ਇਹਨਾਂ ਦੇ ਕਾਰੋਬਾਰ ਚਲਾਉਣੇ ਤੇ ਉਹ ਸਕਸੈਸ ਕਰਨੇ ਸੰਗਤ ਦਾ ਸਾਡਾ ਫਰਜ਼ ਬਣਦਾ।
ਧੰਨ
ਫਿਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਗੋਵਾਲ ਸਾਹਿਬ, ਤੁਹਾਡੀ ਪੱਕੀ ਜ਼ਮਾਨਤ ਹੋਈ ਹੈ ਤੇ ਚਲੋ ਮੰਝਪੁਰ ਸਾਹਿਬ ਦਾ, ਖੋਸਾ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਧੰਨਵਾਦ। ਸਮੁੱਚੇ ਪੰਥ ਦਰਦੀ ਚਾਰ ਵਜੇ ਤੋਂ ਉਡੀਕ ਰਹੇ ਨੇ, ਵੈਸੇ ਤਾਂ ਤਿੰਨ ਚਾਰ ਘੰਟੇ ਦੀ ਉਡੀਕ, ਪਰ ਤੁਸੀਂ ਸੱਤ ਸਾਲ ਕੱਟੇ ਨੇ, ਕੀ ਕਹਿਣਾ ਚਾਹੁੰਦੇ ਜੀ?
ਵਾਹ।
ਨਹੀਂ, ਮੈਂ ਤਾਂ ਸਾਰੀਆਂ ਜੋ ਵੀ ਸੰਗਤ ਦੀ ਅਰਦਾਸਾਂ ਕਰਕੇ ਬਾਹਰ ਆਇਆ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਭਾਈ ਸੁਖਜੀਤ ਸਿੰਘ ਜੀ ਖੋਸੇ ਦਾ, ਸਾਡੇ ਵਕੀਲ ਜਸਪਾਲ ਸਿੰਘ ਜੀ ਮੰਝਪੁਰ।
ਜੀ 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 ਜੀ
ਮੇਰੇ ਇਕੱਲੇ ਦਾ ਨਹੀਂ, ਹੋਰ ਵੀ ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ।
ਅਨੇਕਾਂ ਅਨੇਕਾਂ ਸਾਡੇ ਵਰਗੇ ਬਹੁਤ ਬਹੁਤ।
ਜੀ
ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ
ਪਰਮਾਤਮਾ।
ਹੂੰ ਕੀ ਬਾਤ
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ ਜੀ ਜੀ
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਹੂੰ
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ।